ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਕਣਕ ਦੀ ਗੱਲ ਕਰਨੀ ਹੈ ਇਸ ਦੀ। ਇਹ ਕਣਕ ਆਪਣੀ ਉਹੀ ਹੈ ਤੀਹ ਛਿਆਸੀ, ਇਹੀ ਕਣਕ ਬੀਜੀ ਆਪਾਂ ਤੇ ਹੋਰ ਕੋਈ ਬੀਜੀ ਨਹੀਂ, ਇੱਕੋ ਵੈਰਾਈਟੀ ਹੈ। ਤੇ ਇਹ ਨਾ ਆਪਾਂ ਇਹ 'ਤੇ ਹਜੇ ਤੱਕ ਕੋਈ ਸਪਰੇਅ ਨਹੀਂ ਕੀਤੀ ਸੀ। ਅੱਜ ਆਪਾਂ video ਬਣਾਉਂਦੇ ਆ ਵੀ ਅੱਜ ਤਰੀਕ ਹੋ ਗਈ ਨੌ ਮਾਰਚ, ਹਜੇ ਤੱਕ ਆਪਾਂ ਕੋਈ ਸਪਰੇਅ ਨਹੀਂ ਕੀਤੀ ਇਹਦੇ 'ਤੇ। ਤੇ ਅੱਜ ਆਪਾਂ ਤੁਹਾਡੇ ਸਾਹਮਣੇ ਵਿਖਾਉਂਦੇ ਆ ਇਹਨੂੰ, ਨਾਲੇ ਆਪਾਂ ਛਿੱਟੇ ਵੇਖਾਂਗੇ, ਨਾਲੇ ਆਪਾਂ ਪੱਤੇ ਵੇਖਾਂਗੇ, ਕੋਈ ਉੱਲੀ ਜਾਂ ਕੋਈ ਛਿੱਟਿਆਂ 'ਚ ਤੇਲਾ, ਸਾਰਾ ਕੁਛ ਅੱਜ ਆਪਾਂ ਤੁਹਾਨੂੰ ਵਿਖਾਉਂਦੇ ਆ ਇਹਦਾ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਆਹ ਕਣਕ ਆਪਣੀ ਹੈਗੀ ਆ ਤੀਹ ਛਿਆਸੀ। ਬਾਕੀ ਸਾਰਾ ਕੁਛ ਆਪਾਂ ਤੁਹਾਨੂੰ ਪਹਿਲਾਂ ਵਾਲੀ video 'ਚ ਦੱਸਿਆ ਕਿੰਨਾ ਬੀ ਪਾਇਆ ਤੇ ਕਿੰਨੀ ਆਪਾਂ ਇਹਦੇ 'ਚ ਡਾਈ ਪਾਈ ਹੈ। ਆਹ ਆਪਾਂ ਵਿੱਚ ਵੜ ਗਏ ਕਣਕ ਦੇ, ਆਹ ਵੱਟ ਹੈ ਤੇ ਮੱਥਿਆਂ ਦੇ ਭਾਰੇ ਹੁੰਦੇ ਆ ਕਿਉਂਕਿ ਮੱਥਿਆਂ 'ਤੇ ਰੇਹ ਰੂ ਜ਼ਿਆਦਾ ਪੈ ਜਾਂਦੀ ਹੈ, ਗੇੜਾ ਦੂਰਾ ਲੱਗ ਜਾਂਦਾ ਕੋਈ ਮੱਥੇ 'ਤੇ, ਜਦੋਂ ਆਪਾਂ ਲਾਉਣੇ ਆ ਵੱਧ ਗੇੜਾ ਲੱਗ ਜਾਂਦਾ ਤੇ ਉੱਥੋਂ ਹੀ ਮੇਨ ਪਤਾ ਲੱਗਦਾ ਹੁੰਦਾ ਬਿਮਾਰੀ ਦਾ। ਤੇ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਵੀ ਛਿੱਟਿਆਂ ਦੇ ਵਿੱਚ ਤੇਲਾ ਹੈ ਜਾਂ ਪੱਤਿਆਂ 'ਤੇ ਕੋਈ ਉੱਲੀ ਵਗੈਰਾ, ਤੇ ਉਹ ਆਪਾਂ ਤੁਹਾਨੂੰ ਵਿਖਾਉਂਦੇ ਆ। ਹੁਣ ਤੁਸੀਂ ਜੇ ਪੱਤੇ ਵੇਖੋਗੇ, ਆਹ ਦੇਖੋ ਪੱਤੇ, ਪੱਤੇ ਹਰੇਕ ਚਾਰ ਹੈ। ਜਿਹੜੇ ਆਹ ਪੱਤੇ ਆਪਾਂ ਕਹਿੰਦੇ ਆ ਵੀ ਐਂ ਹੋ ਗਿਆ, ਆਹ ਇਹਨੂੰ ਕੋਈ ਉੱਲੀ ਨਹੀਂ ਗੀ। ਆਹ ਵੇਖੋ ਪੱਤੇ, ਇਹ ਇੱਕ ਤਾਂ ਪਹਿਲਾਂ ਕਣਕ ਜਦੋਂ ਠੰਡ ਪੈਂਦੀ ਸੀ, ਸੂਰਜ ਨਹੀਂ ਨਿਕਲਿਆ ਸੀ, ਠੰਡ ਜਿਹੀ ਪੈਂਦੀ ਸੀ ਤੇ ਉਦੋਂ ਪੱਤੇ ਇਹ ਪੀਲੇ ਜਿਹੇ ਹੋਏ ਸੀ। ਤੇ ਉਸ ਤੋਂ ਬਾਅਦ ਜਿਹੜੇ ਨਵੇਂ ਪੱਤੇ ਕੱਢੇ ਆ, ਜੇ ਤੁਸੀਂ ਵੇਖੋਗੇ ਆਹ ਜਿਵੇਂ ਝੰਡਾ ਪੱਤਾ ਇਹ ਪੂਰਾ ਕਾਇਮ ਹੈ, ਬਾਕੀ ਪੱਤੇ ਹੋਰ ਵੀ ਸਾਰੇ ਪੂਰੇ ਕਾਇਮ ਆ, ਉਹੀ ਪਹਿਲਾਂ ਵਾਲੇ ਪੱਤੇ ਆ ਇਹ। ਤੇ ਜਾਂ ਇਹ ਜਿਵੇਂ ਥੋੜ੍ਹੀ ਜਿਹੀ ਗਰਮੀ ਹੋ ਜਾਂਦੀ ਆ, ਹੁਣ ਬੱਦਲ ਹੈ ਜਿਵੇਂ ਅੱਜ ਆ ਦੇਖੋ ਤੁਸੀਂ, ਤੇ ਥੋੜ੍ਹੀ ਜਿਹੀ ਗਰਮੈਸ਼ ਹੋ ਜਾਂਦੀ ਆ, ਫਿਰ ਉਹਦੇ ਨਾਲ ਮਾੜਾ ਮੋਟਾ ਹੋ ਜਾਂਦਾ ਐ ਪੱਤਿਆਂ ਨੂੰ। ਤੇ ਬਾਕੀ ਜਿਹੜੀ ਇਹਨੂੰ ਮੇਨ ਆਪਣੀ ਹੈਗੀ ਆ ਬਿਮਾਰੀ ਦੀ ਗੱਲ ਵੀ ਇਹਨੂੰ ਹਲਦੀ ਰੋਗ ਪੈਂਦਾ ਹੁੰਦਾ ਤੀਹ ਛਿਆਸੀ ਕਣਕ ਨੂੰ। ਜਿਹੜੀ ਇੱਕ ਪਹਿਲਾਂ ਕਣਕ ਹੁੰਦੀ ਸੀ ਤਰਤਾਲੀ ਕਣਕ ਹੁੰਦੀ ਸੀ, ਬਹੁਤ ਚਿਰ ਆਪਾਂ ਬੀਜੀ ਹੈ ਨਾ ਉਹ, ਤੇ ਉਹਨੂੰ ਵੀ ਹਲਦੀ ਰੋਗ ਨੇ ਫੇਲ ਕੀਤਾ। ਉਹਨੂੰ ਹਲਦੀ ਰੋਗ ਬਹੁਤ ਪੈਣ ਲੱਗ ਪਿਆ ਸੀ ਤੇ ਉਹਨੂੰ ਵੀ ਹਲਦੀ ਰੋਗ ਨੇ ਫੇਲ ਕੀਤਾ ਤੇ ਨਹੀਂ ਉਹ ਕਣਕ ਨੇ ਬਹੁਤ ਝਾੜ ਦਿੱਤਾ ਤੇ ਬਹੁਤ ਚਿਰ ਉਹ ਚੱਲੀ ਹੈ। ਤੇ ਇਸ ਕਣਕ ਨੂੰ ਵੀ ਹਲਦੀ ਰੋਗ ਹੀ ਪੈਂਦਾ। ਮੌਸਮ ਦਾ ਬਹੁਤ ਫਰਕ ਹੁੰਦਾ, ਜਿਵੇਂ ਐਤਕੀ ਮੌਸਮ ਥੋੜ੍ਹਾ ਠੰਡਾ ਸੀ, ਹਜੇ ਤੱਕ ਕੋਈ ਬਿਮਾਰੀ ਨਹੀਂ ਕਣਕ ਨੂੰ ਤੇ ਨਾ ਹੀ ਕੋਈ ਸੁੰਡੀ ਸੱਪਾ ਇਹਨੂੰ। ਤੇ ਜੇ ਆਪਾਂ ਤੇਲਾ ਵੇਖੀਏ, ਹੁਣ ਤੁਸੀਂ ਕੋਈ ਮਰਜ਼ੀ ਛਿੱਟਾ ਵੇਖ ਲਓ ਗੌਰ ਨਾਲ, ਇੱਕ ਵੀ ਦਾਣਾ ਕੋਈ ਛਿੱਟੇ 'ਚ ਹੈ ਨਹੀਂਗਾ ਤੇਲੇ ਦਾ, ਕਿਸੇ ਵੀ ਛਿੱਟੇ 'ਚ ਹੈ ਨਹੀਂਗਾ। ਆਹ ਦੇਖੋ, ਇਹਨੂੰ ਅਜੇ ਬੂਰ ਪਿਆ ਹੋਇਆ। ਤੇ ਜਿਵੇਂ ਅੱਜ ਨੌਂ ਮਾਰਚ ਹੈ, ਤੇ ਹੁਣ ਇਹ ਮੰਨ ਕੇ ਚੱਲੋ ਜੇ ਆਪਾਂ ਕਣਕ ਤੇਰਾਂ ਅਪ੍ਰੈਲ ਨੂੰ ਵਿਸਾਖੀ ਹੁੰਦੀ ਹੈ, ਇੱਕ ਮਹੀਨੇ ਦੇ ਲਗਭਗ ਇਹਦਾ ਰਹਿ ਗਿਆ, ਹੈ ਨਾ? ਤੇ ਉਦੋਂ ਤੱਕ ਫਿਰ ਹੁਣ ਜੇ ਆਪਾਂ ਕੋਈ ਸਪਰੇਅ ਕਰਨੀ ਹੈ, ਕਿਉਂਕਿ ਪੀਲੀ ਕੁੰਗੀ ਦਾ ਡਰ ਹੈ, ਤੇਲਾ ਵੀ ਜਿਵੇਂ ਬੱਦਲਵਾਈਆ ਪੈ ਸਕਦਾ, ਤੇ ਦਰਖਤਾਂ ਥੱਲੇ ਹੋਊ ਮਾੜਾ ਮੋਟਾ ਕਿਤੇ, ਤੇ ਆਪਾਂ ਕੋਈ ਹਫ਼ਤੇ ਤੱਕ ਸਪਰੇਅ ਕਰ ਦਿਆਂਗੇ ਇਹ 'ਤੇ। ਇੱਥੇ ਇੱਕ ਮੈਨੂੰ ਨਾ ਥੋੜ੍ਹਾ ਜਿਹਾ ਹਲਦੀ ਰੋਗ ਜਿਹਾ ਲੱਗਿਆ, ਦੇਖੋ ਤੁਹਾਨੂੰ ਮੈਂ ਵਿਖਾਉਣਾ, ਆਹ ਪੱਤਾ, ਆਹ ਦੇਖੋ, ਆਹ ਹੈ ਮਾੜਾ ਜਿਹਾ, ਹੋਰ ਕਿਤੇ ਨਹੀਂ ਹਜੇ ਤੱਕ ਦਿਸਿਆ। ਤੇ ਇਹਦੇ 'ਤੇ ਆਪਾਂ ਸਪਰੇਅ ਵੀ ਕੋਈ ਨਹੀਂ ਕੀਤੀ, ਨਾ ਤਾਂ ਕੋਈ ਆਪਾਂ ਇਹਦੇ 'ਤੇ ਸਪਰੇਅ ਕੀਤੀ ਹੈ ਵੀ ਗੁਲਡੰਡੇ ਵਾਲੀ ਜਾਂ ਬਾਥੂ ਵਾਲੀ, ਜੰਗਲੀ ਪਾਲਕ ਜਿਹੀ ਵਾਲੀ, ਤੇ ਨਾ ਆਪਾਂ ਇਹਦੇ 'ਤੇ ਕੋਈ ਸਪਰੇਅ ਕੀਤੀ ਹੈ ਵੀ ਗਰੋਥ ਪ੍ਰਮੋਟਰ ਜਾਂ ਕੋਈ ਤਾਕਤ ਵਾਲੀ ਜਾਂ ਕੋਈ ਤੱਤ ਛਿੜਕੇ ਹੈ ਨਾ। ਹਾਂ, ਇਹਦੇ 'ਤੇ ਇੱਕ ਜ਼ਰੂਰ ਕੀਤੀ ਸੀ ਆਪਾਂ, ਤੁਹਾਨੂੰ ਦੱਸਿਆ ਵੀ ਸੀਗਾ, ਮੈਗਨੀਜ਼ ਦੀ ਸਪਰੇਅ ਉਹ ਕੀਤੀ ਸੀ ਇਹਦੇ 'ਤੇ, ਹੋਰ ਨਹੀਂ ਕੋਈ ਸਪਰੇਅ ਕੀਤੀ ਇਹਦੇ 'ਤੇ। ਫੇਰ ਵੀ ਕਣਕ ਬਹੁਤ ਵਧੀਆ, ਤੇ ਐਤਕੀ ਕਿਰਪਾ ਪਰਮਾਤਮਾ ਦੀ। ਕਈ ਥਾਈਂ ਚਖ ਨੁਕਸਾਨ ਵੀ ਹੋਇਆ, ਜਿਹੜਾ ਚਖੇੜਾ ਜਿਹਾ ਆਇਆ ਸੀ ਤੇ ਇੱਕ ਦੂਜਾ ਵਾਵਰੂਲਾ ਜਿਹਾ ਬਣਿਆ ਸੀ, ਉਹਨੇ ਬਹੁਤ ਨੁਕਸਾਨ ਕੀਤੇ ਆ। ਉਸ ਨੇ ਤਾਂ ਘਰਾਂ ਦੇ ਨੁਕਸਾਨ ਵੀ ਕੀਤੇ ਆ ਤੇ ਹੋਰ ਨੁਕਸਾਨ ਵੀ ਕੀਤੇ ਆ। ਤੇ ਇਹ ਹੈਗੀ ਆ ਕਣਕ ਆਪਣੀ ਤੀਹ ਛਿਆਸੀ, ਆਪਾਂ ਤੁਹਾਨੂੰ ਪਹਿਲਾਂ ਦੱਸਿਆ, ਜਿਹੜਾ ਕੁਛ ਆਪਾਂ ਪਾਇਆ ਤੁਹਾਨੂੰ ਪਹਿਲਾਂ ਦੱਸਿਆ। ਇਹਦੇ 'ਚ ਸਾਢੇ ਕੁ ਤਿੰਨ ਗੱਟੇ ਯੂਰੀਆ, ਪੰਜਾਹ ਕਿਲੋ ਡੀ ਏ ਪੀ ਤੇ ਬਾਕੀ ਸਪਰੇਅ ਇੱਕ ਆਪਾਂ ਮੈਗਨੀਜ਼ ਦੀ ਕੀਤੀ ਸੀ, ਹੋਰ ਹਜੇ ਤੱਕ ਕੋਈ ਸਪਰੇਅ ਨਹੀਂ ਕੀਤੀ। ਤਿੰਨ ਪਾਣੀ ਲੱਗ ਗਏ, ਸ਼ਾਇਦ ਪਾਣੀ ਹੁਣ ਇਹ ਤੋਂ ਬਾਅਦ ਨਹੀਂ ਲਾਉਣਾ ਇਸ ਨੂੰ, ਇਹਨੂੰ ਪਾਣੀ ਲੱਗਣ ਹੋ ਗਿਆ ਹਫ਼ਤਾ। ਤੇ ਇਹ ਸੀ ਆਪਣੀ ਅੱਜ ਦੀ video. ਮਿਲਦੇ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ।